ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਅੱਜ ਦੀ ਵਿਜ਼ਿਟ ਮੇਰੇ ਆਪ ਦੇ ਪਿੰਡ ਤੋਂ ਤੁਹਾਡੇ ਲਈ SCORPIO ਗੱਡੀ ਫੋਰ ਸੇਲ ਲਈ ਲੈ ਕੇ ਆਏ ਆ। ਆਓ ਬਾਈ ਤੋਂ ਪੁੱਛਦੇ ਹਾਂ ਡਿਟੇਲ, ਕਿਹੜਾ ਮਾਡਲ ਆ ਤੇ ਕੀ ਵੀਰ ਇਹਦਾ ਰੇਟ ਕਰਦਾ, ਤੇ ਦਿੰਦੇ ਹਾਂ ਤੁਹਾਨੂੰ ਪ੍ਰੋਪਰ ਸਾਰੀ ਜਾਣਕਾਰੀ ਲੈ ਕੇ ਬਾਈ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਜੀ ਆਪਣਾ?
ਨਾਮ ਵੀਰੇ ਸੁੱਖਾ ਮੇਰਾ।
ਪਿੰਡ ਆ ਗਿਆ ਜੀ ਆਪਣਾ?
ਹਿੰਮਤਪੁਰਾ।
ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ।
ਤੇ ਤਹਿਸੀਲ ਜੀ?
ਨਿਹਾਲ ਸਿੰਘ ਵਾਲਾ।
ਤੇ ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਸੱਤ ਸੌ ਤੇਈ ਇੱਕੀ ਦੋ ਸੌ ਛਿਆਨਵੇਂ।
ਅਠਾਨਵੇਂ ਸੱਤ ਸੌ ਤੇਈ ਇੱਕੀ ਦੋ ਸੌ ਛਿਆਨਵੇਂ।
ਇੱਕੀ ਦੋ ਸੌ ਛਿਆਨਵੇਂ। ਹਾਂਜੀ।
ਜਿਹੜੀ ਆਪਾਂ SCORPIO ਗੱਡੀ ਦੇਣੀ ਆ, ਕਿਹੜਾ ਮਾਡਲ ਆ ਜੀ ਇਹ?
ਇਹ ਵੀਰੇ ਅਠਾਰਾਂ ਮਾਡਲ ਆ, ਨਵੀਂ ਇੰਜਨ ਵਾਲੀ ਆ, ਛੇ ਗੇਅਰਾਂ ਵਾਲੀ ਆ।
ਹਾਂਜੀ, ਛੇ ਗੇਅਰ ਵਾਲੀ ਨਵੇਂ ਮੀਟਰ, ਅਠਾਰਾਂ ਮਾਡਲ ਆ।
ਹਾਂ
ਤੇ ਕਿੰਨੇ ਓਨਰ ਆ ਜੀ ਇਹਦੇ?
ਯਾਰ, ਇੰਨਾ ਨਹੀਂ ਮੈਨੂੰ ਪਤਾ, ਮੁੰਡੇ ਨੂੰ ਪਤਾ, ਮੈਂ ਤਾਂ ਅਣਜਾਣ। ਮੈਂ ਤਾਂ ਮੇਰੇ ਕੋਲ ਤਾਂ ਸਵਿਫਟ ਗੱਡੀ ਆ, ਮੈਂ ਤਾਂ ਆਪਾਂ ਤਾਂ ਹਾਂ, ਮੁੰਡੇ ਨੇ ਲਿਆਂਦੀ ਸੀ, ਆਪਾਂ ਤਾਂ ਘਰੋਂ ਲਈ ਸੀਗੀ।
ਅ, ਠੀਕ ਹੈ, ਠੀਕ ਆ। ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ ਹਾਂ, ਆਪਣੇ ਨਾਂ ਗਈ।
ਆਪਣੇ ਨਾਂ ਹੀ ਹੈ ਜੀ?
ਹਾਂ,
ਠੀਕ ਹੈ ਜੀ। ਆਹ ਦੇਖ ਲਓ ਬਾਈ, ਕਹਿੰਦਾ SCORPIO ਗੱਡੀ ਅਠਾਰਾਂ ਮਾਡਲ ਤੇ ਛੇ ਛੇ ਪੂਰੀ ਦੇਖ ਸਕਦੇ ਆ, ਕੁਆਲਿਟੀ ਸਾਫ਼ ਆ ਜਮਾ, ਕਿਸੇ ਪਾਸੇ ਕੋਈ ਝਰੀਟ ਨਹੀਂ।
ਕਿਤੇ ਟੱਚ ਵੀ ਨਹੀਂ ਲੱਗਿਆ ਵਾ।
ਬਾਕੀ ਤੁਹਾਨੂੰ ਨੇੜ ਤੋਂ ਵਿੱਚੋਂ ਵੀ ਚੈੱਕ ਕਰਵਾ ਦਿੰਦੇ ਆ। ਆ ਸਟੀਅਰਿੰਗ ਕੋਲੋਂ ਦੇਖ ਲਓ, ਵਿੱਚੋਂ ਸਾਰੀਆਂ ਸੀਟਾਂ ਦੇਖ ਲਓ, ਨਾਲ ਦੀਆਂ ਹੀ ਆ ਸਾਰੀਆਂ ਨਵੀਆਂ, ਵਿੱਚੋਂ ਸਾਰੀ ਸਾਫ਼ ਆ, ਇੰਜਨ ਉਂਜਨ ਓਕੇ ਆ। ਤੇ ਕਿੰਨੀ ਕੁ ਚੱਲੀ ਵੀ ਹੈ ਜੀ ਇਹ?
ਚੱਲੀ ਵੀ ਤਾਂ ਇਹ
ਆ ਚੈੱਕ ਕਰ ਲਓ ਨੇੜ ਤੋਂ ਮੀਟਰ, ਚੁਰਾਨਵੇਂ ਹਜ਼ਾਰ ਪੰਜ ਸੌ ਸਤਾਨਵੇਂ ਕਿਲੋਮੀਟਰ ਚੱਲੀ ਵੀ ਆ ਟੋਟਲ। ਵਿੱਚੋਂ ਸਾਫ਼ ਸੂਫ ਬਹੁਤ ਆ ਗਈ ਤੇ ਬਾਕੀ ਸਫਾਈ ਚੈੱਕ ਕਰ ਲਓ ਚਾਰੇ ਪਾਸੇ, ਟਾਇਰ ਲਾਈ ਵੀਲ ਜਮਾ ਨਾਲ ਦੀ ਆ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਇਹ ਪਸੰਦ ਹੋਵੇ ਤਾਂ ਵੀਰ ਨਾਲ ਸੰਪਰਕ ਕਰ ਲਿਓ। ਤੇ ਬੈਕ ਤੋਂ ਵੀ ਦਿਖਾ ਦਿੰਦਾ ਤੁਹਾਨੂੰ, ਕਿਤੇ ਕਿਸੇ ਪਾਸੇ ਝਰੀਟ ਨਹੀਂ ਹੈਗੀ। ਆ ਦੇਖ ਸਕਦੇ ਟਾਇਰ। ਤੇ ਰੇਟ ਬਾਈ ਜੀ ਇਹਦਾ?
ਰੇਟ ਤਾਂ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊਗਾ ਜਮਾ?
ਹਾਂ, ਜਾਇਜ਼ ਹੋਊਗਾ।
ਠੀਕ ਹੈ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਕਾਰ ਪਸੰਦ ਹੋਵੇ ਤਾਂ ਵੀਰ ਨਾਲ ਸੰਪਰਕ ਕਰ ਲਿਓ। ਇਹਦਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਤੇਈ ਇੱਕੀ ਦੋ ਸੌ ਛਿਆਨਵੇਂ।
ਅਠਾਨਵੇਂ ਸੱਤ ਸੌ ਤੇਈ ਇੱਕੀ ਦੋ ਸੌ ਛਿਆਨਵੇਂ।
ਇੱਕੀ ਦੋ ਸੌ ਛਿਆਨਵੇਂ।
ਤੇ ਵੀਡੀਓ ਨੈਟ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ।